ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੀਡੀਓ ਰਾਹੀਂ ਆਪਣੇ ਸਾਰੇ ਸਿੱਖ ਭੈਣ ਭਰਾਵਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ। ਜਿਵੇਂ ਕਿ ਤੁਸੀਂ ਇਹਨਾਂ ਬਾਬਾ ਜੀ ਨੂੰ ਚੰਗੀ ਤਰ੍ਹਾਂ ਜਾਣਦੇ ਹੋਵੋਗੇ, ਇਹਨਾਂ ਦੀ ਤੁਸੀਂ ਬਹੁਤ ਸਾਰੀ ਕਥਾ ਵੀ ਸੁਣੀ ਹੋਏਗੀ। ਫਤਿਹਗੜ੍ਹ ਸਾਹਿਬ ਹੁਣ ਸਭਾ 'ਚ ਪਤਾ ਲੱਗਿਆ ਟੋਡਰਮਲ ਜੀ ਦੇ ਵੰਸ਼ਜਾਂ ਬਾਰੇ ਕਿ ਉਹ ਨਕਲੀ ਹੈ। ਕੀ ਇਹਨਾਂ ਬਾਬਾ ਜੀ ਨੂੰ ਪਹਿਲਾਂ ਪਤਾ ਨਹੀਂ ਲੱਗਿਆ ਉਹਨਾਂ ਬਾਰੇ? ਤੁਸੀਂ ਵੀਡੀਓ ਦੇਖਿਓ, ਫਿਰ ਸਾਨੂੰ ਇਹਦੇ ਬਾਰੇ ਦੱਸਿਓ। ਤੇ ਇਹ ਸਭ ਸਰਕਾਰੀ ਬੰਦੇ ਨੇ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਦੇਹਧਾਰੀਆਂ ਤੋਂ ਹਟਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਸੀ, ਪਰ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਦੱਸੇ ਹੋਏ ਰਾਹ 'ਚ ਨਹੀਂ ਚੱਲਦੇ। ਜੇ ਹੁਣ ਵੀ ਅਸੀਂ ਜਾਗਰੂਕ ਨਾ ਹੋਏ ਤਾਂ ਕਦੋਂ ਹੋਵਾਂਗੇ? ਸਾਨੂੰ ਆਪਣੇ ਬੱਚਿਆਂ ਨੂੰ ਤੇ ਸਾਨੂੰ ਆਪ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਚਾਹੀਦਾ, ਗੁਰਦੁਆਰੇ ਜਾਣਾ ਚਾਹੀਦਾ। ਇਹਨਾਂ ਦੇਹਧਾਰੀਆਂ ਤੋਂ ਬਚ ਕੇ ਰਹੋ। ਇਹ ਸਭ ਸਰਕਾਰੀ ਬੰਦੇ ਨੇ, ਕੁਛ ਨਹੀਂ ਪਤਾ ਇਹਨਾਂ ਨੂੰ। ਟੋਡਰਮਲ ਜੀ ਦੇ ਵੰਸ਼ਾਂ ਬਾਰੇ ਤਾਂ ਪਤਾ ਲੱਗ ਗਿਆ ਕਿ ਉਹ ਨਕਲੀ ਨੇ, ਪਰ ਇਹਨਾਂ ਸੰਤਾਂ ਬਾਰੇ ਕਿਵੇਂ ਪਤਾ ਲੱਗੂਗਾ ਜਿਹੜੇ ਸਰਕਾਰ ਨਾਲ ਰਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਆੜ 'ਚ ਸਾਡੇ ਨਾਲ ਧੋਖਾ ਕਰ ਰਹੇ ਨੇ?
ਟੋਡਰਮਲ ਦਾ ਪਰਿਵਾਰ ਆਉਂਦਾ ਫਤਿਹਗੜ੍ਹ ਸਾਹਿਬ, ਲੰਗਰ ਲਾਉਂਦੇ ਨੇ। ਜਿਹੜਾ ਟੋਡਰਮਲ ਦਾ ਪਰਿਵਾਰ ਹੈ, ਜਿਹੜੇ ਉਹਨਾਂ ਦੇ ਬਜ਼ੁਰਗ ਆ ਕੇ ਲੰਗਰ ਲਾਉਂਦੇ, ਉਹ ਕਹਿੰਦੇ ਸਾਹਿਬਜ਼ਾਦੇ ਮੈਨੂੰ ਆਪ ਆ ਕੇ ਦੱਸਦੇ ਵੀ ਅੱਜ ਸਵੇਰੇ ਕੀ ਬਣਾਉਣਾ, ਸ਼ਾਮ ਨੂੰ ਕੀ ਬਣਾਉਣਾ। ਗੱਜ ਕੇ ਆਖੋ ਸਤਨਾਮ। ਕਹਿੰਦੇ ਇੱਕ ਦਿਨ ਉਹ ਕਹਿੰਦੇ ਵੀ ਠੰਡਾ ਦੁੱਧ ਬਣਾਓ ਬਰਫ ਵਾਲਾ। ਇਹ ਗੱਲਾਂ ਆਮ ਬੰਦੇ ਦੇ ਸਮਝ ਤੋਂ ਪਰੇ ਦੀਆਂ ਗੱਲਾਂ, ਜਿਹੜੇ ਸ਼ੰਕਾਵਾਦੀ ਉਹਨਾਂ ਵਾਸਤੇ ਗੱਲਾਂ ਨਹੀਂ ਹੈਗੀਆਂ ਇਹ। ਜਿਹੜੇ ਵਿਸ਼ਵਾਸ ਕਰਦੇ ਮਹਾਰਾਜ ਤੇ ਵੀ ਸਾਹਿਬਜ਼ਾਦੇ ਅੱਜ ਵੀ ਹਾਜ਼ਰ ਨਾਜ਼ਰ ਨੇ, ਉਹਨਾਂ ਵਾਸਤੇ ਗੱਲਾਂ ਨੇ। ਉਹ ਕਹਿੰਦੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਮੈਂ ਕਿਹਾ ਸਤ ਬਚਨ ਮਹਾਰਾਜ। ਸੰਗਤ ਕਹਿੰਦੀ ਉਹਨਾਂ ਨੂੰ, ਬਾਬਾ ਜੀ ਕਹਿੰਦੀ ਹੈ, ਟੋਡਰਮਲ ਦੇ ਪਰਿਵਾਰ ਦੇ ਜਿਹੜੇ ਮੇਨ ਬਜ਼ੁਰਗ ਨੇ ਆ ਕੇ ਲੰਗਰ ਲਾਉਂਦੇ, ਕਹਿੰਦੇ ਬਾਬਾ ਜੀ ਇੰਨੀ ਤਾਂ ਠੰਡ ਪੈ ਰਹੀ ਹੈ ਤੇ ਤੁਸੀਂ ਕਹਿੰਦੇ ਬਰਫ਼ ਲਿਆਓ, ਠੰਡਾ ਦੁੱਧ ਬਣਾਓ, ਕੌਣ ਪੀਏਗਾ ਇੰਨੀ ਠੰਡ 'ਚ? ਉਹ ਕਹਿੰਦੇ ਵੀ ਸਾਹਿਬਜ਼ਾਦਿਆਂ ਨੇ ਜਦੋਂ ਭੋਗ ਲਾਤਾ ਨਾ, ਇਹ ਤਾਂ ਪ੍ਰਸ਼ਾਦ ਮਿਲਣਾ ਨਹੀਂ ਤੁਹਾਨੂੰ। ਕਹਿੰਦੇ ਅਸੀਂ ਸਤ ਬਚਨ ਕਹਿ ਕੇ ਜਦੋਂ ਸਾਹਿਬਜ਼ਾਦਿਆਂ ਨੇ ਕਿਹਾ ਕਿ ਵੀ ਠੰਡਾ ਦੁੱਧ ਬਣਾਓ ਵੀ ਬਰਫ਼ ਵਾਲਾ, ਉਸੇ ਵੇਲੇ ਮੌਸਮ ਚੇਂਜ ਹੋ ਗਿਆ, ਜਿਹੜਾ ਠੰਡਾ ਬੁਰਸ਼ ਸੀ ਉੱਤੇ ਪੱਖੇ ਚੱਲਣ ਲੱਗੇ ਸੀ, ਇੰਨੀ ਗਰਮਾਇਸ਼ ਹੋ ਗਈ ਸੀ।
ਬਹੁਤ ਵੱਡੀ ਖਬਰ, ਟੋਡਰਮੱਲ ਜੀ ਦੇ ਨਕਲੀ ਵੰਸ਼ਜ ਤੇ ਹੋਵੇਗਾ ਪਰਚਾ, ਪਖੰਡ ਫੈਲਾਉਣ ਦੇ ਦੋਸ਼। ਆਓ ਤੁਹਾਨੂੰ ਦਿੰਨੇ ਆ ਤਾਜ਼ਾ ਜਾਣਕਾਰੀ, ਦਿਖਾਉਨੇ ਆ ਇਸ ਵੀਡੀਓ ਦੇ ਵਿੱਚ।
ਚਾਰ ਸੌ ਵੀਹ ਤਾਂ ਠੋਕਣੀ ਠੋਕਣੀ ਹੈ, ਇੱਥੇ ਦੋ ਸੌ ਪਚਾਨਵੇਂ ਠੋਕਣੀ।
ਆਪ ਦੇਖੋ, ਇਹ ਬ੍ਰਹਮ ਗਿਆਨੀ ਨੇ ਕਿ ਸੰਤ ਨੇ ਕਿ ਫਰਾਡ ਨੇ ਕਿ ਸਰਕਾਰੀ ਬੰਦੇ ਨੇ?